ਕੁੱਤਾ ਕੁੱਤੇ ਦਾ ਵੈਰੀ ਤੇ ਜੱਟ ਜੱਟ ਦਾ ਦੁਸ਼ਮਣ, ਇਹ ਕਹਾਵਤ ਸਿੱਧ ਹੁੰਦੀ ਆ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਣ ਲੱਗਾ ਇਹ ਭਾਫ ਵਾਲਾ ਜਿਹੜਾ ਗੁੜ ਆ, ਉਹਦੇ ਫਾਇਦੇ ਅਤੇ ਨੁਕਸਾਨ, ਕਿਉਂਕਿ ਮੇਰਾ ਨਹੀਂ ਹੈਗਾ ਪਲਾਂਟ। ਹਾਂ, ਆਪਾਂ ਗੱਲ ਕਰੀਏ, ਭਾਫ ਤੁਸੀਂ ਉੱਡਦੀ ਦੇਖ ਸਕਦੇ ਆ ਵੀਡੀਓ ਦੇ ਵਿੱਚ ਵੀ। ਚਾਰ ਕੜਾਹੇ ਚੱਲ ਰਹੇ ਆ ਬਹੁਤ ਸਾਫ਼ ਸੁਥਰੇ ਵੱਡੇ ਪਲਾਂਟ ਦੇ ਵਿੱਚ। ਤੇ ਇਹ ਜਿਹੜੇ ਚਾਰੇ ਕੜਾਹੇ ਆ, ਇਹ ਇੱਕ ਵੱਡੇ ਆਕਾਰ ਦੇ ਬੋਇਲਰ ਨਾਲ, ਇਹ ਤੁਸੀਂ ਦੇਖ ਰਹੇ ਆ ਬੋਇਲਰ ਬਲ ਰਿਹਾ, ਜੋ ਸਵੇਰ ਤੋਂ ਬਾਲ ਦਿੱਤਾ ਜਾਂਦਾ ਔਰ ਇੱਕ ਬੰਦੇ ਦੀ ਡਿਊਟੀ ਇਹਨੂੰ ਬਾਲਣ ਦੀ ਆ। ਇਹਦੇ ਵਿੱਚ ਕੋਲਾ, ਲੱਕੜੀ ਪਾ ਸਕਦੇ ਆ ਆਪਾਂ ਔਰ ਇਸੇ ਤਰ੍ਹਾਂ ਇਹਦੇ ਵਿੱਚ ਬਾਲਣ ਪਾਉਂਦੇ ਰਹਿਣਾ ਪੈਂਦਾ, ਕਿਉਂਕਿ ਉੱਪਰ ਟੈਂਪਰੇਚਰ ਬਕਾਇਦਾ ਲੱਗਾ ਆ, ਜੋ ਤਾਪਮਾਨ ਭਾਫ ਦਾ ਪ੍ਰੈਸ਼ਰ ਦੱਸਦਾ ਆ। ਤੇ ਇਹ ਬੋਇਲਰ ਜਿਹੜਾ ਆ, ਮੈਂ ਤੁਹਾਨੂੰ ਪੂਰੀ ਤਰ੍ਹਾਂ ਦਿਖਾ ਰਿਹਾ ਆ, ਸਵਾਰ ਕੇ ਅੱਗੇ ਵੀ ਦਿਖਾ ਰਿਹਾ ਆ। ਤੇ ਇਹ ਪਾਣੀ ਇਹਦੇ ਵਿੱਚ ਆਉਂਦਾ ਆ, ਇੱਕ ਸਾਈਡ ਤੋਂ ਪਾਣੀ ਆਉਂਦਾ ਆ ਤੇ ਜਦੋਂ ਇਹ ਅੱਗ ਬਾਲਦੇ ਆ, ਦੇਖੋ ਇਹ ਮੋਟਰ ਲੱਗੀ ਹੋਈ ਆ, ਇਹਦੇ ਰਾਹੀਂ ਇਹ ਮੋਟਰ ਪਾਣੀ ਮਾਰਦੀ ਆ ਵਿੱਚ ਨੂੰ। ਤੇ ਪਾਣੀ ਦਾ ਪ੍ਰੈਸ਼ਰ ਦੇਖਣ ਲਈ ਬਕਾਇਦਾ ਸਟੀਮ ਉਹਦੇ ਨਾਲ ਤਿਆਰ ਹੁੰਦੀ ਆ। ਮੀਟਰ ਲੱਗੇ ਹੋਏ ਆ, ਇਹ ਦੇਖੋ। ਤੇ ਇੱਕ ਪਾਸੇ ਤੋਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਦੇ ਵਿੱਚ ਹਵਾ ਜਾਂਦੀ ਆ ਤੇ ਹਵਾ ਜਿਹੜੀ ਆ ਉਹ ਜਦੋਂ ਜਾਂਦੀ ਆ ਤੇ ਵੱਡੇ ਲੈਵਲ ਦੇ ਉੱਤੇ ਇਹ ਪੱਖਾ ਲੱਗਾ ਆ। ਦੋ ਮੋਟਰਾਂ ਲੱਗੀਆਂ, ਇੱਕ ਪਾਣੀ ਵਾਲੀ ਤੇ ਇੱਕ ਹਵਾ ਵਾਲੀ, ਤੇ ਬਹੁਤ ਵੱਡੇ ਲੈਵਲ ਦੇ ਉੱਤੇ ਸਟੀਮ ਪੈਦਾ ਹੁੰਦੀ ਆ ਤੇ ਇਹ ਫਿਰ ਪਲਾਂਟ ਦੇ ਅੰਦਰ ਆਉਂਦਾ ਆ। ਇਹ ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾ ਵੀ ਰਿਹਾ ਸਾਰਾ ਕੁਝ, ਇਸ ਤਰ੍ਹਾਂ ਅੰਦਰ ਆ ਕੇ ਕੱਲੇ ਕੱਲੇ ਕੜਾਹੇ ਨੂੰ ਕਨੈਕਸ਼ਨ ਦਿੱਤਾ ਹੁੰਦਾ ਤੇ ਚਾਰ ਕੜਾਹੇ ਵੱਡੀ ਮਾਤਰਾ ਦੇ ਵਿੱਚ ਗੁੜ ਪੈਦਾ ਕਰਦੇ ਆ। ਤੇ ਇਹ ਥੱਲਿਓਂ ਇਹਨਾਂ ਨੂੰ ਕੜਾਹਿਆਂ ਨੂੰ ਕਨੈਕਸ਼ਨ ਦਿੱਤੇ ਹੁੰਦੇ ਆ ਸਟੀਮ ਦੇ, ਤੇ ਗੱਭੇ ਬਾਸ਼ਪੀਕਰਨ ਰਾਹੀਂ ਪਾਣੀ ਨਿਕਲਣ ਵਾਸਤੇ ਇਹ ਪੈਪ ਆ, ਜੋ ਭਾਫ ਨਾਲ ਬਣਨ ਵਾਲਾ ਪਾਣੀ ਬਾਹਰ ਕੱਢਦਾ ਆ। ਉਹ ਥੱਲੇ ਇੱਕ ਪੈਪ ਜਿਹੜਾ ਤਿੰਨ ਦਾ ਲੱਗਾ ਆ, ਉਹਦੇ ਰਾਹੀਂ। ਤੇ ਇਹ ਸਿਸਟਮ ਜਿਹੜਾ ਤੁਸੀਂ ਦੇਖ ਰਹੇ ਆ, ਕੜਾਹੇ ਦੇ ਕੋਲ ਲੱਗਾ ਆ, ਇਹ ਗੁੜ ਕੱਢਣ ਵਾਸਤੇ ਆ, ਕੜਾਹਾ ਉਲਟਾ ਦਿੰਦਾ ਆ ਮੋਹਰੇ ਨੂੰ। ਇਹ ਸਾਰਾ ਕੁਝ ਮੈਂ ਤੁਹਾਨੂੰ ਦੱਸ ਦਿੱਤਾ। ਇਹ ਪਾਣੀ ਬਾਹਰ ਆਉਂਦਾ ਆ। ਤੇ ਇਹਦੇ ਜਿਹੜੇ ਆਲੋਚਕ ਆ, ਉਹਨਾਂ ਦਾ ਇਹ ਕਹਿਣਾ ਆ ਕਿ ਇਹ ਕੜਾਹੇ ਜਿਹੜੇ ਆ, ਇਹ ਸਟੀਲ ਦੇ ਹੁੰਦੇ ਆ, ਫੂਡ ਗ੍ਰੇਡ ਦੀ ਸਟੀਲ ਆ ਜਿਹੜੀ। ਤੇ ਜਿਹੜੇ ਆਲੋਚਕ ਆ, ਉਹ ਕਹਿੰਦੇ ਆ ਜੀ ਪੁਰਾਣਿਆਂ ਵੇਲਿਆਂ 'ਚ ਜਿਹੜੇ ਕੜਾਹੇ ਸੀ, ਉਹ ਲੋਹੇ ਦੇ ਸੀ।
ਠੀਕ ਹੈ, ਸਿਰਫ ਇਹੀ ਇੱਕ ਕਾਰਨ ਆ ਜਿਹਨੂੰ ਇਹਦੇ ਵਿਰੁੱਧ ਜਾਣ ਲਈ ਵਰਤਿਆ ਜਾਂਦਾ ਆ। ਬਾਕੀ ਇੱਥੇ ਪੂਰੀ ਤਰ੍ਹਾਂ ਸ਼ੁੱਧ ਹਰੇਕ ਚੀਜ਼ ਤਿਆਰ ਹੁੰਦੀ ਆ ਸਿਰਫ ਗੰਨੇ ਦੇ ਰਸ ਤੋਂ। ਠੀਕ ਆ, ਸਟੀਲ ਤਾਂ ਪ੍ਰੈਸ਼ਰ ਕੁੱਕਰਾਂ ਦੇ ਵਿੱਚ ਵੀ ਵਰਤੀ ਜਾਂਦੀ ਆ ਅੱਜ ਕੱਲ੍ਹ ਦੇ ਆਧੁਨਿਕ, ਤੇ ਗੁੜ ਦਾ ਪੱਧਰ ਬਹੁਤ ਉੱਚਾ ਆ ਤੇ ਸਾਫ਼ ਸੁਥਰਾ ਆ। ਤੁਸੀਂ ਆਪ ਵੀ ਲੈ ਕੇ ਦੇਖ ਸਕਦੇ ਆ, ਆਨਲਾਈਨ ਵੀ ਮਿਲਦਾ ਆ ਗੁੜ। ਸਾਰੀ ਤਰ੍ਹਾਂ ਸ਼ੱਕਰ ਪੂਰੀ ਤਰ੍ਹਾਂ ਕੁਦਰਤੀ ਸ਼ੁੱਧ ਆ। ਔਰ ਇੰਨਾ ਵੱਡਾ ਕੰਮ ਇੱਕ ਕਿੱਤਾ ਮੁਖੀ ਕੋਰਸ ਕਰਕੇ ਜੇ ਕੋਈ ਜੱਟ ਕਰਦਾ ਆ ਤਾਂ ਉਹਨੂੰ ਇਸ ਤਰ੍ਹਾਂ ਕਹਿਣਾ ਬਹੁਤ ਵੱਡੀ ਬੇਵਕੂਫੀ ਆ। ਆਪਣੀ ਆਪਣੀ ਸੋਚ ਆ, ਕਿਉਂਕਿ ਉਹ ਸ਼ੁੱਧ ਗੁੜ ਬਣਾਉਂਦਾ ਆ। ਜਿਨ੍ਹਾਂ ਨੇ ਵੀ ਲਿਆ ਉਹਨਾਂ ਨੂੰ ਪਤਾ ਆ, ਜਿਨ੍ਹਾਂ ਨੇ ਵੀ ਵਰਤਣਾ ਲਿਜਾ ਕੇ ਉਹਨਾਂ ਨੂੰ ਪਤਾ ਆ। ਸਭ ਤੋਂ ਵੱਡੀ ਗੱਲ, ਇਹ ਸਨਮਾਨ ਇੱਕ ਸਾਲ ਦੇ ਸਮੇਂ ਵਿੱਚ ਹੀ ਜਿਹੜੇ ਮਿਲੇ ਆ, ਉਹ ਦਿਖਾ ਰਹੇ ਆ, ਠੀਕ ਆ, ਕਿ ਕਿੰਨੇ ਕੁ ਸਨਮਾਨਾਂ ਦਾ ਇਹ ਹੱਕਦਾਰ ਆ। ਔਰ ਬਕਾਇਦਾ ਟ੍ਰੇਨਿੰਗ ਲਈ ਓ ਆ। ਇਹ ਦੇਖੋ, ਕਿੱਤਾ ਮੁਖੀ ਸਿਖਲਾਈ ਗੁੜ ਬਣਾਉਣ ਦੇ ਵਿੱਚ, ਆਪ ਹਰ ਵੇਲੇ ਕੰਮ ਕਰਦਾ ਆ। ਔਰ ਉਸ ਤੋਂ ਵੀ ਵੱਡੀ ਗੱਲ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਤੇ ਪੰਜਾਬ ਸਰਕਾਰ ਵੱਲੋਂ ਲਾਇਸੈਂਸ ਮਿਲਦਾ ਆ, ਜਿਹਦੇ ਨਾਲ ਇਹ ਗੁੜ ਬਣਦਾ ਆ। ਸਤਿ ਸ੍ਰੀ ਅਕਾਲ।